ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਤੁਹਾਨੂੰ ਸਾਡੇ ਗੁਰੂ ਘਰ ਗੁਰਦੁਆਰਾ ਨਾਨਕਸਰ ਬੀੜ ਰੌਕੇ ਦੇ ਦਰਸ਼ਨ ਕਰਾ ਰਿਹਾ। ਬਹੁਤ ਸੋਹਣੀ ਇਮਾਰਤ ਸਤਿਗੁਰਾਂ ਨੇ ਇੱਥੋਂ ਦੀਆਂ ਸੰਗਤਾਂ ਨੂੰ ਬਖਸ਼ਿਸ਼ ਕੀਤੀ। ਸੋ ਕੰਮ ਚੱਲ ਰਿਹਾ, ਸੇਵਾਵਾਂ ਚੱਲ ਰਹੀਆਂ ਨੇ ਗੁਰੂ ਪਿਆਰਿਆਂ ਵੱਲੋਂ, ਜਿੰਨੇ ਸੇਵਾਦਾਰ ਸਾਡੇ। ਇਹ ਮੈਂ ਇੱਥੋਂ ਆਪਣੀ ਰਿਹਾਇਸ਼ ਤੋਂ ਸ਼ੁਰੂ ਕਰ ਰਿਹਾ ਕਿ ਸਾਡੇ ਆਪਣੇ ਇਹ ਜਿਹੜੀ ਗਿਆਨੀ ਦੀ ਰਿਹਾਇਸ਼ ਬਣੀ ਹੈ, ਇਹ ਵਿੰਡੋ, ਦਰਵਾਜ਼ੇ ਆਪਣੇ ਰੰਗ ਰੰਗ ਹੋ ਰਿਹਾ। ਇਹ ਸਾਡਾ ਅੰਦਰਲਾ ਪੋਰਸ਼ਨ ਹੈ ਗਿਆਨੀ ਦੀ ਰਿਹਾਇਸ਼। ਇਹ ਦੇਖੋ ਵੀ ਸਾਰੇ ਸੇਵਾਵਾਂ ਚੱਲ ਰਹੀਆਂ ਨੇ। ਇਹ ਦੂਸਰਾ ਕਮਰਾ ਸਾਡਾ ਪਾਠੀ ਸਿੰਘਾਂ ਵਾਸਤੇ, ਅਖੰਡ ਪਾਠ ਆਰੰਭ ਹੋਣੇ ਹੈ, ਵਿਸਾਖੀ ਵਾਸਤੇ ਤਿਆਰੀ। ਉਹ ਪਿੱਛੇ ਵਿੰਡੋ, ਇਹ ਸਾਰੇ ਦਰਵਾਜ਼ੇ ਹੈ, ਰੰਗ ਰੋਗਨ ਹੋਏ ਹੈ। ਬਹੁਤ ਸੋਹਣਾ ਇਹਨਾਂ ਨੇ ਜਾਣੀ ਆਪਣੇ ਗੁਰੂ ਘਰ ਦੇ ਸੇਵਾਦਾਰਾਂ ਨੇ ਵੱਡਾ ਸਹਿਯੋਗ ਪਾਇਆ। ਇਹ ਗੁਰੂ ਘਰ ਦੀ ਕਿਚਨ ਜਿਹੜੀ ਗਿਆਨੀ ਦੀ ਰਿਹਾਇਸ਼ 'ਤੇ ਹੈ, ਆਪਣੇ ਬਹੁਤ ਸੋਹਣੇ ਅੰਦਰੋਂ ਸਾਰੇ ਥੱਲੇ ਫਰਸ਼ ਲਵਾ ਕੇ, ਟਾਈਲਾਂ ਲਵਾ ਕੇ ਅਤੇ ਇਹ ਸਾਰੀ ਤਿਆਰੀ ਕੀਤੀ ਗਈ ਹੈ। ਇਹ ਸੈਲਫ ਅਤੇ ਸਾਰੀ ਇਹ ਕਿਚਨ ਹੈ। ਇੱਧਰ ਗਿਆਨੀ ਦੀ ਰਿਹਾਇਸ਼, ਜਾਣੀ ਕਿ ਮੇਰੀ ਰਿਹਾਇਸ਼। ਇਹ ਸਾਡੇ ਦਰਵਾਜ਼ੇ ਜਿਹੜੇ ਬਹੁਤ ਸੋਹਣੇ ਸਤਿਗੁਰਾਂ ਦੀ ਰਹਿਮਤਾਂ ਨਾਲ ਤਿਆਰ ਹੋਏ ਹੈ। ਅੰਦਰ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ। ਇਹ ਦੇਖੋ, ਵਿੰਡੋ ਸੀ ਲੱਕੜ ਦੀ ਬਣਾਈ ਨਾਲ ਪੱਥਰ ਦੀ, ਅਤੇ ਸਾਰੀ ਬਿਲਕੁਲ ਤਸੱਲੀ ਕੀਤੀ ਗਈ ਹੈ। ਬਹੁਤ ਸੋਹਣਾ ਰੰਗ ਪੇਂਟ ਮਾਰਿਆ ਗਿਆ। ਇਹ ਸਾਰਾ ਉੱਪਰ ਮੇਰਾ ਸਨਮਾਨਿਤ ਸਿਸਟਮ ਜੋ ਕਿਤਾਬਾਂ, ਕਿਤਾਬ ਆ ਗਈ ਹੈ ਸੋਨੇ ਦੀ ਤਸਵੀਰ। ਇਹ ਕਿਤਾਬ ਅਸੀਂ ਜਲਦੀ ਗੁਰੂ ਘਰ ਦੇ ਵਿੱਚ ਹੀ ਰਿਲੀਜ਼ ਕਰਾਂਗੇ। ਅਤੇ ਇਹ ਸਾਡੇ ਗੀਤ ਪਿੱਛੇ ਮੇਰਾ ਰਿਕਾਰਡ ਹੋਇਆ ਸੀ, ਗੁਰੂ ਘਰ ਵੱਲੋਂ ਅਸੀਂ ਕੀਤਾ ਸੀ। ਧੰਨ ਗੁਰੂ ਨਾਨਕ ਦੀ YouTube 'ਤੇ ਹੈ, ਜਦੋਂ ਮਰਜ਼ੀ ਸੁਣ ਸਕਦੇ ਹੋ। ਇਹ ਸਾਡੀ ਮੇਰੀ ਪਿਛਲੀ ਵਿੰਡੋ ਜਿਹੜੀ ਬਾਰੀ ਹੈ, ਇਹ ਪਿਛਲੇ ਪਾਸੇ ਸਾਫ਼ ਸਫਾਈਆ ਹੋ ਰਿਹਾ, ਘਾਹ ਪਾਣੀ ਪੱਟਿਆ ਜਾ ਰਿਹਾ। ਇਹ ਕਿਤਾਬ ਦੂਸਰੀ ਮੇਰੀ ਸੋਨੇ ਦੀਆਂ ਕਲਮਾਂ। ਇਹ ਸਾਰਾ ਇਹ ਮੇਰਾ ਰੂਮ ਤਿਆਰ ਹੋਇਆ ਹੈ। ਗਿਆਨੀ ਦੀ ਰਿਹਾਇਸ਼ ਬਹੁਤ ਸੋਹਣੀ ਇਹਨਾਂ ਨੇ ਤਿਆਰ ਕੀਤੀ ਹੈ। ਅਤੇ ਇਹ ਸਾਹਮਣੇ ਦੇਖ ਰਹੇ ਹੋ, ਤੇ ਇਹ ਮੈਂ ਤੁਹਾਨੂੰ ਸਾਰਾ, ਇਹ ਮੇਰਾ ਕੰਪਿਊਟਰ ਰੂਮ ਬਣਿਆ ਹੋਇਆ ਸਾਰਾ ਪ੍ਰੋਪਰ ਸੇਵਾਦਾਰਾਂ ਦੀਆਂ ਸੇਵਾਵਾਂ ਕਰਨ ਕਾਰਨ। ਤੇ ਮੈਂ ਤੁਹਾਨੂੰ ਸਾਰਾ ਪਰਲੇ ਪਾਸੇ ਵੀ ਸਾਡੇ ਸ਼ੈੱਡ ਬਹੁਤ ਸੋਹਣਾ ਬਣਿਆ। ਬਾਹਰ ਜਦੋਂ ਬੀਬੀਆਂ ਜਾਂ ਹਲਵਾਈ ਲੱਗਦੇ ਨੇ ਲੰਗਰ ਪ੍ਰਸ਼ਾਦਾ ਤਿਆਰ ਕਰਨ, ਉਸ ਟਾਈਮ ਦੇ ਉੱਤੇ ਆਪਣੇ ਧੁੱਪ ਪੈਂਦੀ ਸੀ, ਕਿਉਂਕਿ ਲੰਗਰ ਹਾਲ ਨਵਾਂ ਬਣਿਆ ਅਤੇ ਉਹਦੇ ਵਿੱਚ ਦਿੱਕਤ ਆਉਂਦੀ ਸੀ। ਇਹ ਸਾਰੀ ਇੱਟਾਂ ਦੀ ਸੇਵਾ ਵੀ ਗੁਰੂ ਪਿਆਰਿਆਂ ਸੇਵਾਦਾਰ ਵੱਲੋਂ ਕੀਤੀ ਗਈ ਹੈ। ਉਹ ਵੱਡੇ ਗੇਟ ਤੱਕ ਇੱਥੋਂ ਤੋਂ ਲੈ ਕੇ ਥੱਲੇ ਆ ਇੰਟਰਲੋਕ ਲਵਾ ਕੇ ਸੰਗਤਾਂ ਦੇ ਮੀਂਹ ਕਣੀ ਦੇ ਵਿੱਚ ਲੰਘਣ ਵਾਸਤੇ ਰਸਤਾ ਸਾਫ਼ ਬਣਾਇਆ ਗਿਆ। ਬਹੁਤ ਸੇਵਾਵਾਂ ਗੁਰੂ ਘਰ ਦੇ ਸੇਵਾਦਾਰ ਕਰਦੇ ਨੇ, ਇੱਥੇ ਬੈਠੇ ਵੀ ਅਤੇ ਬਾਹਰ ਬੈਠੇ ਵੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਵਾਹਿਗੁਰੂ ਸਭਨਾਂ ਨੂੰ ਤੰਦਰੁਸਤੀਆਂ ਤਰੱਕੀਆਂ ਬਖਸ਼ ਕਰਿਓ। ਸਾਡਾ ਅੰਦਰਲਾ ਗੇਟ ਹੈ ਜਿਹੜਾ ਸੜਕ ਦੇ ਉੱਤੇ ਖੁੱਲ੍ਹਦਾ, ਉਹ ਵੀ ਤਿਆਰ ਕੀਤਾ ਗਿਆ। ਇਹ ਮੈਂ ਤੁਹਾਨੂੰ ਇੱਧਰ ਦੀ ਅੰਦਰ ਦੀ ਦਿਖਾ ਦਿਆਂ ਕਿ ਇਹ ਰੰਗਦਾਰ ਹੋ ਰਹੇ ਨੇ। ਇਹ ਸਾਡਾ ਦਰਬਾਰ, ਦਰਬਾਰ ਦੇ ਉੱਪਰ ਜਿਹੜੇ ਆ ਬਾਹਰਲੇ ਪਾਸੇ ਮਿਸਤਰੀ ਰੰਗ ਕਰ ਰਹੇ ਆ, ਪੇਂਟਰ ਆ, ਬਾਰੀਆਂ ਜਾਲੀਆਂ ਨੂੰ ਵੀ ਰੰਗ ਹੋ ਰਿਹਾ। ਤੇ ਇਹ ਸਾਰੇ ਇਸੇ ਤਰ੍ਹਾਂ ਇਹ ਸਾਡਾ ਬਾਰੀਆਂ, ਵਿੰਡੋ, ਸਾਰੇ ਦਰਵਾਜ਼ੇ ਹੋ ਰਹੇ ਆ। ਇਹ ਦੇਖੋ, ਹੈ ਤਾਂ ਇਹ ਸਾਡਾ ਲੌਕ ਕੀਤਾ ਹੋਇਆ ਹਾਲੇ ਜਿਹੜਾ ਲੰਗਰ ਹਾਲ ਨਵਾਂ ਬਣਿਆ। ਆਪ ਇੱਕ ਵਾਰੀ ਦੇਖ ਸਕਦੇ ਹੋ, ਬਹੁਤ ਸੋਹਣੀ ਵੱਡੀ ਬਿਲਡਿੰਗ। ਇਹ ਸਾਹਮਣੇ ਦੇਖ ਰਹੇ ਹੋ ਤੁਸੀਂ ਵਿੰਡੋ, ਦਰਵਾਜ਼ੇ ਨਵੇਂ ਪੇਂਟ ਕੀਤੇ ਗਏ ਆ, ਰੰਗ ਹੋ ਰਹੇ ਆ, ਹੋ ਚੁੱਕੇ ਆ। ਤੇ ਇਸੇ ਤਰ੍ਹਾਂ ਹੀ ਸਾਡੇ ਪਿਛਲੇ ਪਾਸੇ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਗਈ ਤੇ ਉਹ ਸ਼ੈੱਡ ਬਣਾਇਆ ਗਿਆ ਤੇ ਬੜੇ ਵਧੀਆ ਮਿਸਤਰੀਆਂ ਨੇ ਵੀ ਚੰਗਾ ਉਪਰਾਲਾ ਕੀਤਾ ਕਿ ਜਲਦੀ ਤੋਂ ਜਲਦੀ ਤਿਆਰ ਕਰਕੇ, ਕਿਉਂਕਿ ਵਿਸਾਖੀ ਦੇ ਸਮਾਗਮ ਆ ਗਏ ਨੇ। ਤੇ ਵਿਸਾਖੀ ਦੇ ਸਮਾਗਮਾਂ ਦੇ ਉੱਤੇ ਉਹ ਦੇਖੋ, ਉਹ ਸ਼ੈੱਡ ਦੂਰੋਂ ਨਜ਼ਰ ਆ ਰਿਹਾ। ਮੈਂ ਉੱਥੇ ਜਾ ਕੇ ਤੁਹਾਨੂੰ ਸਾਰਾ ਦਿਖਾ ਰਿਹਾ। ਆਹ ਦੇਖੋ, ਇੱਧਰ ਵਿੰਡੋ ਸਾਰੀਆਂ ਰੰਗ ਕੀਤੀਆਂ ਗਈਆਂ ਨੇ, ਉੱਪਰ ਰੋਸ਼ਨਦਾਨ ਵੀ ਸਾਰੇ ਰੰਗ ਪੇਂਟ ਕੀਤੇ ਗਏ ਆ। ਤੇ ਇਹ ਆ ਦੇਖੋ, ਉਹ ਪਿਛਲਾ ਦਰਵਾਜ਼ਾ ਲੰਗਰ ਹਾਲ ਦੇ ਵਿੱਚ, ਜਿੱਥੇ ਲੰਗਰ ਦਾ ਸਾਰਾ ਸਮਾਨ, ਭਾਂਡਾ ਟੀਂਡਾ ਪਿਆ। ਤੇ ਇਹ ਜਿਹੜੀ ਸ਼ੈੱਡ ਤੁਸੀਂ ਦੇਖ ਰਹੇ ਹੋ, ਸੋਹਣਾ ਸ਼ੈੱਡ, ਹਲੇ ਸਫਾਈ ਕਰਨ ਵਾਲੀ ਹੈ। ਅੱਜ ਭਲਕੇ ਸੰਗਤ ਆ ਕੇ ਸਫਾਈ ਕਰੇਗੀ। ਤੇ ਇਹ ਸ਼ੈੱਡ ਸਾਡਾ ਬਹੁਤ ਸੋਹਣਾ ਬਣ ਚੁੱਕਿਆ ਅੰਦਰੋਂ, ਤੇ ਇਹ ਸੰਗਤ ਦੇ ਲਈ ਲਾਭਦਾਇਕ ਹੋਊਗਾ ਠੰਡ ਦੇ ਵਿੱਚ ਵੀ, ਮਤਲਬ ਮੀਂਹ ਕਣੀ ਦੇ ਵਿੱਚ ਵੀ ਤੇ ਧੁੱਪ ਦੇ ਵਿੱਚ ਵੀ। ਇੱਥੇ ਆ ਕੇ ਜਿਹੜੇ ਹਲਵਾਈ ਲੱਗਦੇ ਆ ਜਾਂ ਬੀਬੀਆਂ ਇੱਥੇ ਲੰਗਰ ਪ੍ਰਸ਼ਾਦਾ ਤਿਆਰ ਕਰਦੀਆਂ ਨੇ, ਉਹਨਾਂ ਵਾਸਤੇ ਛਾਂ ਵੀ ਹੋਏਗੀ ਤੇ ਮੀਂਹ ਕਣੀ ਦਾ ਵੀ ਬਚਾਅ ਹੋਏਗਾ। ਇਹ ਸਾਡਾ ਉੱਧਰਲਾ ਪਿਛਲੇ ਪਾਸੇ ਦਾ ਦਰਵਾਜ਼ਾ, ਇਹਦੇ ਵਿੱਚ ਜਿਹੜਾ ਸਾਰਾ ਸਮਾਨ ਕਮਰੇ ਦੇ ਵਿੱਚ ਲੰਗਰ ਦਾ ਪਿਆ, ਇਹ ਵੀ ਸਾਡਾ ਪੇਂਟ ਕੀਤਾ ਗਿਆ ਸੋਹਣਾ। ਆ ਦੇਖੋ, ਸਾਰੇ ਪਾਸੇ ਉੱਪਰ ਨਿਗਾਹ ਮਾਰ ਲਿਓ ਤੇ ਇਹ ਲੋਕੇਸ਼ਨ ਵੀ ਦੇਖੋ ਕਿੰਨੀ ਸੋਹਣੀ ਲੱਗਦੀ ਹੈ, ਆਸੇ ਪਾਸੇ ਹਰਿਆਵਲ ਹਰਿਆਵਲ ਹਰਿਆਵਲ। ਤੇ ਇੱਧਰ ਪਿੱਛੇ ਉਹ ਰੋਡ ਜਾ ਰਿਹਾ ਤੇ ਇੱਧਰ ਨੂੰ ਨਿਹਾਲੇ ਵਾਲੇ ਨੂੰ ਚੱਲ ਕੇ ਉਹ ਪਿੱਛੇ ਨਿਹਾਲੇ ਵਾਲੇ ਦਾ ਗੇਟ ਵੀ ਨਜ਼ਰ ਆ ਰਿਹਾ। ਸੋ ਗੁਰੂ ਘਰਾਂ ਦੀਆਂ ਜਿਹੜੀਆਂ ਸੇਵਾਵਾਂ ਚੱਲਦੀਆਂ ਨੇ, ਉਹ ਸੰਗਤਾਂ ਦੇ ਸਿਰ 'ਤੇ ਹੁੰਦੀਆਂ। ਸੰਗਤ ਇੱਥੋਂ ਦੀ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ, ਬਹੁਤ ਵੱਡੀਆਂ ਸੇਵਾਵਾਂ ਭੇਜਦੇ ਨੇ ਇੱਥੋਂ ਦੇ ਲੋਕਲ ਵੀ ਜਿਹੜੇ ਸੱਜਣ ਪਿਆਰੇ ਹੈਗੇ ਨੇ ਸੇਵਾਦਾਰ, ਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ, ਸਾਰੇ ਦੇਸ਼ਾਂ 'ਚ ਬੈਠੇ ਆ ਸਾਡੇ ਨਗਰ ਦੇ ਗੁਰੂ ਪਿਆਰੇ, ਤੇ ਸੇਵਾਵਾਂ ਆਪਣੀਆਂ ਸਮੇਂ ਸਮੇਂ ਸਿਰ ਭੇਜਦੇ ਰਹਿੰਦੇ ਆ, ਜਿਨ੍ਹਾਂ ਦੇ ਨਾਲ ਗੁਰੂ ਘਰ ਦੀ ਇਹ ਲੁੱਕ ਵਧੀਆ ਬਣ ਰਹੀ ਹੈ ਤੇ ਗੁਰੂ ਘਰ ਦੀਆਂ ਆਸ਼ੀਰਵਾਦਾਂ ਉਹਨਾਂ ਨੂੰ ਪ੍ਰਾਪਤ ਹੁੰਦੀਆਂ ਨੇ। ਵਾਹਿਗੁਰੂ ਇਸੇ ਤਰ੍ਹਾਂ ਸਾਰਿਆਂ ਦੇ ਸਿਰ 'ਤੇ ਮਿਹਰਾਂ ਭਰਿਆ ਹੱਥ ਰੱਖੇ। ਜਿੰਨੇ ਵੀ ਸੇਵਾਦਾਰ ਸੇਵਾਵਾਂ ਭੇਜਦੇ ਨੇ, ਮਾਲਕ ਉਹਨਾਂ ਦੀਆਂ ਤਰੱਕੀਆਂ ਵਾਧੇ ਬਖਸ਼ਿਸ਼ ਕਰਨ। ਜਿਹੜੀ ਮਾਇਆ ਭੇਜ ਰਹੇ ਆ, ਉਹ ਛਾਨਣੀ ਹੋਵੇ ਤੇ ਉਹਨਾਂ ਦੇ ਵਿੱਚ ਹੋਰ ਵਾਧੇ ਕਰਕੇ ਮਾਲਕ ਉਹਨਾਂ ਦਾ ਦਸਵੰਧ ਕੱਢੇ ਦਾ ਲਾਹਾ ਬਖਸ਼ਿਸ਼ ਕਰਨ। ਸੋ ਇੱਥੇ ਇਤਨੀ ਜਾਣਕਾਰੀ ਆਪਦੇ ਲਈ ਪੇਸ਼ ਕੀਤੀ ਹੈ। ਸੋ ਅੱਗੇ ਕੋਈ ਹੋਰ ਕਾਰਜ ਹੋਏਗਾ ਤਾਂ ਉਹ ਵੀ ਸਾਰੇ ਇਹ ਆਪਣੇ ਸਾਰਿਆਂ ਨੂੰ ਦੱਸਿਆ ਜਾਏਗਾ। ਉਹ ਬਾਹਰਲਾ ਗੇਟ, ਅੰਦਰਲਾ ਗੇਟ ਜਿਹੜਾ ਨਗਰ ਦੇ ਵਿੱਚ ਖੁੱਲ੍ਹਦਾ ਤੇ ਉਹ ਵੀ ਰੰਗ ਪੇਂਟ ਹੋ ਰਿਹਾ ਤੇ ਸਾਰੀ ਤਿਆਰੀ ਹੋ ਰਹੀ ਹੈ। ਤੇ ਸਾਰਾ ਗਰਾਊਂਡ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਆ ਰਹੀ ਵਿਸਾਖੀ ਦੀਆਂ ਵੀ, ਤੇ ਸਾਡੇ ਗੁਰੂ ਘਰ ਦੀਆਂ ਤਿਆਰੀਆਂ ਵਾਸਤੇ ਜਿਹੜੇ ਸੇਵਾਦਾਰ ਕਰ ਰਹੇ ਆ, ਸੰਗਤਾਂ ਸੇਵਾਵਾਂ ਕਰ ਰਹੀਆਂ ਨੇ ਮਾਇਆ ਰੂਪ ਜਾਂ ਹੋਰ ਕਿਸੇ ਰੂਪ 'ਚ, ਉਹਨਾਂ ਨੂੰ ਸਭਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਵੀ, ਤੇ ਸਾਰਿਆਂ ਦਾ ਬਹੁਤ ਬਹੁਤ ਕੋਟ ਕੋਟ ਗੁਰੂ ਘਰ ਵੱਲੋਂ, ਦਾਸ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖੋ, ਇੰਟਰਲੋਕ ਦੀ ਵੀ ਸੇਵਾ ਗੁਰੂ ਪਿਆਰਿਆਂ ਵੱਲੋਂ ਵਧੀਆ ਤਰੀਕੇ ਨਾਲ ਕੀਤੀ ਗਈ ਹੈ, ਕਿਉਂਕਿ ਜਦੋਂ ਬਾਰਿਸ਼ ਹੁੰਦੀ ਸੀ ਫਿਰ ਮਿੱਟੀ ਚੀਕਣੀ ਹੈ ਅਤੇ ਸੰਗਤਾਂ ਦੇ ਡਿੱਗਣ ਦਾ, ਤਿਲਕਣ ਦਾ ਡਰ ਰਹਿੰਦਾ ਸੀ। ਸੋ ਆਪਣੇ ਆਪ ਹੀ ਗੁਰੂ ਪਿਆਰਿਆਂ ਦੀ ਸੇਵਾ ਕਰਕੇ ਸਤਿਗੁਰਾਂ ਦੀਆਂ ਰਹਿਮਤਾਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਇੱਥੋਂ ਫਿਰ ਲੰਗਰ ਹਾਲ ਤੋਂ ਆਪਾਂ ਚੱਲਦੇ ਹਾਂ ਗੁਰੂ ਘਰ ਦਰਬਾਰ ਵਾਲੇ ਪਾਸੇ ਜਾਂ ਉੱਧਰ ਗਿਆਨੀ ਜੀ ਦੀ ਰਿਹਾਇਸ਼ ਵਾਲੇ ਪਾਸੇ। ਇਹ ਦੇਖੋ, ਸਾਰੇ ਸੋਹਣਾ ਉਪਰਾਲਾ ਕੀਤਾ ਗਿਆ। ਇਹ ਸਾਰੇ ਰੰਗ ਰੋਗਨ ਹੋਏ ਆ ਜਿਹੜੇ ਇਹ ਜੰਗਲੇ ਬਣੇ ਹੋਏ ਆ ਅਤੇ ਸੋਹਣੇ ਗੋਲਡਨ ਕਲਰ ਦੇ ਵਿੱਚ ਇਹਨਾਂ ਨੇ ਖੰਡਾ ਸਾਹਿਬ 'ਤੇ ਪੇਂਟ ਕੀਤਾ। ਇਹ ਸਾਰੇ ਉਹ ਬਾਰੀਆਂ ਵਿੰਡੋ ਸਾਰੀਆਂ ਰੰਗ ਹੋ ਰਹੀਆਂ ਨੇ ਅਤੇ ਇੱਧਰ ਵੀ ਸਾਰੀਆਂ ਵਿੰਡੋ ਹੋ ਚੁੱਕੀਆਂ ਨੇ ਲੰਗਰ ਹਾਲ ਦੀਆਂ। ਇਹ ਦਰਬਾਰ ਦਾ ਏਰੀਆ ਆ ਗਿਆ। ਸੋ ਧੰਨ ਗੁਰੂ ਨਾਨਕ ਪਾਤਸ਼ਾਹ ਗੁਰਦੁਆਰਾ ਨਾਨਕਸਰ ਦੇ ਸਿਰ 'ਤੇ ਮਿਹਰਾਂ ਭਰਿਆ ਹੱਥ ਰੱਖਦੇ ਹੋਏ ਰਹਿਮਤਾਂ ਬਖਸ਼ਿਸ਼ਾਂ ਕਰਦੇ ਨੇ। ਸਾਰੀਆਂ ਸੰਗਤਾਂ ਨੂੰ ਵੱਧ ਚੜ੍ਹ ਕੇ ਉਪਰਾਲਾ ਬਖਸ਼ਦੇ ਨੇ। ਸੰਗਤਾਂ ਹਾਜ਼ਰੀਆਂ ਭਰਦੀਆਂ ਨੇ ਸੁਬਾਹ ਸ਼ਾਮ ਅਤੇ ਬਹੁਤ ਗੁਰੂ ਘਰ ਦੀਆਂ ਆਸ਼ੀਰਵਾਦਾਂ ਪ੍ਰਾਪਤ ਹੁੰਦੀਆਂ ਨੇ। ਇਹ ਜਿਹੜਾ ਸਾਡਾ ਦੋ ਕਮਰੇ ਵੈਸੇ ਬਣਾਏ ਹੋਏ ਆ ਆਪਣੇ ਬੈਠਣ ਵਾਸਤੇ ਪ੍ਰਬੰਧਕਾਂ ਦੇ ਜਾਂ ਪਾਠੀ ਜਦੋਂ ਆਉਂਦੇ ਨੇ ਉਸ ਟਾਈਮ ਦੇ ਉੱਤੇ। ਦੇਖੋ, ਅੱਜ ਆਹ ਬਣ ਰਿਹਾ, ਬਣਨਾ ਤਿਆਰ ਕਰਨਾ ਇਹਨਾਂ ਨੇ ਆ ਕੇ ਹੁਣੇ 10 ਕੁ ਵਜੇ। ਸਾਡਾ ਇਹ ਪਾਰਕ, ਇੱਥੇ ਘਾਹ ਲਾਉਣਾ। ਇਹ ਫੁੱਲ ਦੇਖੋ ਗੁਲਾਬ ਦੇ ਕਿੰਨੇ ਸੋਹਣੇ ਪਾਰਕ ਬੂਟੇ ਲੱਗੇ ਹੋਏ ਆ। ਅਤੇ ਇਹ ਸਾਡਾ ਦਰਬਾਰ ਜੋ ਉਸ ਸਾਈਡ 'ਤੇ ਦੇਖ ਰਹੇ ਹੋ, ਇੱਧਰ ਵੀ ਸਾਈਡ 'ਤੇ ਦੇਖ ਰਹੇ ਹੋ, ਕਲਰ ਹੋ ਰਿਹਾ। ਅਤੇ ਇਹ ਗੁਰੂ ਘਰ ਦਾ ਨਜ਼ਾਰਾ ਤੁਹਾਨੂੰ ਦਿਖਾ ਰਿਹਾ, ਗੁਰਦੁਆਰਾ ਨਾਨਕਸਰ। ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਧਰ ਦੇਖੋ, ਇਹ ਸਾਡਾ ਨਿਸ਼ਾਨ ਸਾਹਿਬ, ਦਰਸ਼ਨ ਕਰੋ। ਇਹ ਵੀ ਅੱਜ ਭਲਕੇ ਤਿਆਰੀਆਂ ਨੇ, ਵਿਸਾਖੀ ਉਹ ਤਿਆਰ ਹੋ ਕੇ ਆ ਜਾਏਗਾ ਨਿਸ਼ਾਨ ਆਪਣੇ ਚੋਲਾ ਸਾਹਿਬ ਅਤੇ ਇਹ ਆਪਣੇ ਚੜ੍ਹਾਏ ਜਾਣਗੇ ਵਿਸਾਖੀ 'ਤੇ। ਇੱਧਰ ਡਿਉਢੀ ਹੈ, ਇਹ ਵੀ ਤਿਆਰੀ ਜਦੋਂ ਸਮਾਂ ਲੱਗਿਆ ਸੰਗਤਾਂ ਨੇ ਕਰਨੀ ਹੈ। ਇੱਧਰ ਬੂਟੇ ਤੁਸੀਂ ਦੇਖ ਰਹੇ ਹੋ, ਸੋਹਣਾ ਏਰੀਆ ਬਣਿਆ ਹੋਇਆ ਅਤੇ ਗੁਰੂ ਘਰ ਦੀਆਂ ਰੌਣਕਾਂ। ਇਸ ਟਾਈਮ ਤਾਂ ਹੁਣ ਸੰਗਤ ਸਾਰੇ ਘਰੋਂ ਘਰੀ ਜਾ ਚੁੱਕੇ ਆ, ਸਵੇਰੇ ਅੰਮ੍ਰਿਤ ਵੇਲੇ ਰੌਣਕਾਂ ਆਉਂਦੀਆਂ ਨੇ। ਇਹ ਡਿਉਢੀ ਹੈ, ਇਹ ਵੀ ਤਿਆਰ ਕੀਤੀ ਜਾਣੀ। ਇਹ ਸਾਡੇ ਘਾਹ ਫੂਸ ਬਹੁਤ ਹੋ ਰਿਹਾ, ਸੇਵਾਦਾਰ ਲੱਗੇ ਹੋਏ ਨੇ। ਘਾਹ ਫੂਸ ਕੱਟ ਕੇ ਅੱਜ ਸਾਫ਼ ਸਫਾਈ ਹੋਏਗੀ ਇੱਧਰ।
ਤੇ ਇੱਥੋਂ ਫਿਰ ਜਿਹੜਾ ਬਾਕੀ ਦਾ ਕਾਰਜ ਆ ਹੁਣ ਸਾਫ਼ ਸਫਾਈ ਕਰਨਾ, ਹੁਣ ਪੇਂਟ ਤਾਂ ਹੋ ਗਿਆ। ਤੇ ਇਹ ਸਾਰੀਆਂ ਤਿਆਰੀਆਂ ਕਰਕੇ ਤੇ ਸੰਗਤਾਂ ਨੇ ਸਤਿਗੁਰਾਂ ਦੇ ਆਸ਼ੀਰਵਾਦ ਪ੍ਰਾਪਤ ਕਰਨੀਆਂ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਸਾਰੇ ਗੱਜ ਵੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।